ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਮਿਹਰ ਹੈ ਮਹਾਰਾਜ ਦੀ ਵੀਰ ਜੀ।
ਵਿਕ ਗਿਆ ਮਾਲ ਫਿਰ ਪਰਸੋਂ ਵਾਲਾ?
ਹਾਂਜੀ, ਮਾਲ ਵਿਕ ਗਿਆ ਸੀ 1.5 ਕੁ ਘੰਟੇ ਦੇ ਲਗਭਗ।
ਮੱਝ ਵੀ ਵੇਚਤੀ ਜੇ?
ਮੱਝ ਵੇਚਤੀ, ਮੱਝ ਚਲ ਗਈ ਜੇ ਬਾਘੇ ਪੁਰਾਣੇ।
ਅੱਛਾ, ਲਾਗੇ ਘੱਲੀ ਜੇ ਫਿਰ ਤੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ।
ਹਾਂਜੀ।
ਆ ਚਾਚਾ ਇੱਥੇ ਲੱਗ ਗਿਆ।
ਤੇ ਅੱਜ ਕਿੰਨੀਆਂ ਫਿਰ?
ਅੱਜ ਵੈੜਾਂ ਤੇ ਚਾਰ ਸੀ ਤੇ ਇੱਕ ਵੇਗੀ ਜੇ।
ਅੱਛਾ, ਇੱਕ ਵੇਚਤੀ ਆ।
ਹਾਂਜੀ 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 ਹਾਂਜੀ।
ਭਾਜੀ ਹੋਣੀ ਜਿਹੜੇ ਆਏ ਉਹਨਾਂ ਲਈ ਆ,
ਆਹ ਵੇਖੋ ਵੀਰੋ ਨਾਲ ਲਈ ਜੇ।
ਫੜਾਈਏ ਖੋਲ ਕੇ ਫਿਰ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ, ਮਾਰੋ ਆਵਾਜ਼ ਫਿਰ ਭਾਜੀ ਹੋਣਾਂ ਨੂੰ।
ਆਜੋ ਆਜੋ ਆਜੋ।
ਆਓ ਜੀ ਚਾਚਾ ਜੀ।
ਆ ਤੋਕੜ ਗੱਭਣ ਜੇ?
ਹਾਂਜੀ ਹਾਂਜੀ ਹਾਂਜੀ।
ਆ ਤੋਕੜ ਗੱਭਣ ਗਾਂ ਇੱਕ ਤੁਹਾਨੂੰ ਵਿਖਾਉਣੀ ਸੀ, ਹੁਣ ਤਾਂ ਪਹਿਲਾਂ ਹੀ ਵੇਚ ਗਈ ਜੇ।
ਤੂੰ ਸੱਚੇ
ਕਾਫੀ ਵੱਡੀ ਢਾਂਚੇ ਦੀ ਵੀਰ ਜੀ ਵੱਛੀ ਆ, ਬੇਲ ਬੂਲ ਬਹੁਤ ਜੀ ਵੱਛੀ ਦੀ।
ਲਓ ਜੀ, ਆਹ ਦੇਖ ਸਕਦੇ
ਵੇਖੋ ਵੱਛੀ ਵੀਰ ਜੀ,
ਇਹ ਜਿਹੜੀ ਗਾਂ ਵੀਰ ਜੀ ਉਹਨਾਂ ਨੇ ਪਸੰਦ ਵੀਰ ਜੀ ਫਿਰ ਪੂਰੀ।
ਇਹ ਵੀਰ ਨੂੰ ਦਿੱਤੀ ਆ। ਹਾਂਜੀ ਹਾਂਜੀ, ਪਸੰਦ।
ਠੀਕ ਆ।
ਇਹ ਆਪਣੇ ਕੋਲ ਲੈਂਦੇ ਜ਼ਿਆਦਾ ਮਾਲ।
ਅੱਛਾ ਅੱਛਾ, ਇਹ ਲਾਗੋਂ ਹੀ ਆਏ ਆ।
ਇਹ ਆਪਾਂ ਨੂੰ ਇਹਨਾਂ ਨੇ ਦੇਣਾ ਮਾਲ, ਆਪਣੇ ਕੋਲ ਲੈਣਾ ਮਾਲ। ਹੁਣ ਵੱਛੀ ਜਦੋਂ ਤਿਆਰ ਹੋਈ, ਵੱਛੀ ਇਹਨਾਂ ਨੇ ਸਾਨੂੰ ਦੇਣੀ, ਜੋ ਮਰਜ਼ੀ ਕੋਈ ਕਹਿੰਦਾ ਰਵੇ, ਇੰਨੇ ਲੈ ਲਓ, ਇੰਨੇ
ਹਾਂਜੀ।
ਅੱਛਾ, ਠੀਕ ਆ, ਇਹ ਤਿਆਰ ਕਰਕੇ ਫੇਰ ਇੱਥੇ ਹੀ ਆ ਜਾਣ।
ਲੈ ਲਓ। ਹਾਂਜੀ ਹਾਂਜੀ। ਪਰ ਇਹਨਾਂ ਦਾ ਮਾਣ ਕਰੀਦਾ ਨਾ, ਜਦੋਂ ਦਈਦਾ ਤਾਂ ਵੀ ਮਾਣ ਕਰੀਦਾ, ਆਪਾਂ ਫੇਰ ਲਿਆਉਣਾ ਵਾ ਮਾਲ ਇਹਨਾਂ ਕੋਲ।
ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ। ਇਹ ਆਪਣੇ ਚਾਚਾ ਜੀ, ਉਹ ਵੀਰ ਆ, ਉਹ ਬੇਟਾ ਇਹਨਾਂ ਦਾ।
ਅੱਛਾ, ਇਹ ਤੁਹਾਡੇ, ਅੱਛਾ ਤੁਹਾਡੇ ਚਾਚਾ ਜੀ ਨੇ ਲਈ ਆ।
ਹਾਂਜੀ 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 ਹਾਂਜੀ।
ਚਲੋ ਤੋਰ ਦਿਓ ਇੱਕ ਵਾਰੀ, ਲੈ ਜਾਓ ਫਿਰ। ਬਾਕੀ ਸੋਹਣੀ ਵੈੜ ਲਈ ਆ ਵੀਰ ਜੀ ਉਹਨਾਂ ਨੇ, ਤੋਕੜ ਗੱਭਣ ਆ ਜਿਹੜੀ ਇਹ ਵਾਲੀ। ਤੇ ਉਸ ਤਰ੍ਹਾਂ ਆਪਾਂ ਇਹ ਵੀਡੀਓ 'ਚ ਪਾਉਣੀ ਸੀ, ਹੁਣ ਇਹ ਜਿਹੜੀ ਪਾਉਣ ਤੋਂ ਪਹਿਲਾਂ ਹੀ ਵੇਚ ਗਈ ਆ। ਤਿਆਰ ਕਰਕੇ ਹੁਣ ਵੇਚਣਗੇ। ਤੇ ਹੁਣ ਜਿਹੜੀਆਂ ਫਿਰ ਹੈਗੀਆਂ ਵਾ ਇਹ ਵਿਖਾ ਦਈਏ ਤੁਹਾਨੂੰ।
ਇੱਧਰੋਂ ਦੀ ਕੱਢ, ਇੱਧਰੋਂ ਦੀ।
ਇਹਨਾਂ 'ਚ ਜਿਹੜੀ ਹੁਣ ਆ ਗੱਭਣ ਆ, ਇਹੀ ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ, ਫਿਰ ਦੋ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਚੰਗੇ ਕੱਦ ਕਾਠ ਵਾਲੀ ਸੋਹਣੀ ਵੈੜ ਆ ਜਿਹੜੀ ਇਹ ਵਾਲੀ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀਰ ਜੀ ਗੱਭਣ ਵੱਛੀ ਆ।
ਹਾਂਜੀ,
ਇਹਦੇ ਵਿਸਾਖੀ ਦੇ ਦਿਨ ਪੂਰੇ ਹੁੰਦੇ 13-14 ਤਰੀਕ ਦੇ ਲਗਭਗ ਦਿਨ ਪੂਰੇ ਹੁੰਦੇ ਆ।
ਠੀਕ ਹੈ। ਇਹ ਕਿ
ਕੋਈ 2-4 ਦਿਨ ਉੱਤੇ ਲੈ ਜੇ, ਘੱਟ ਲੈ ਜੇ, ਕਹਿ ਨਹੀਂ ਆਪਾਂ ਸਕਦੇ।
ਮੰਡੀ ਪਾਉਣ ਵਾਲੀ ਆ ਕਿ ਜਿਹਨੇ ਮੰਡੀ ਪਾਉਣੀ ਆ ਉਹਦੇ ਵਾਸਤੇ ਚੰਗੀ ਆ।
ਮੰਡੀ ਪਾਉਣ ਵਾਲੀ ਵੱਛੀ ਜੀ। ਹਾਂਜੀ ਹਾਂਜੀ, ਮੰਡੀ ਪਾਉਣ ਵਾਲੀ ਵੈੜ ਜੀ। ਹਾਂਜੀ।
ਠੀਕ, ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਉਹ ਤੇ ਆਂਦੇ ਵੀ 20 ਕਿਲੋ ਰਮਾਨ ਨਾਲ ਚਵਾਈ ਜਾਊਗੀ, 24-25 ਕਿਲੋ ਇਹਦੀ ਮਾਂ ਚਵਾਉਂਦੀ ਰਹੀ ਆ।
ਅੱਛਾ,
ਤੇ ਇਹ ਵੀ ਚੰਗੇ ਸੀਮਨ ਦੀ ਆ, ਤੇ ਇਹ ਵੀ ਦੁੱਧ ਤੇ ਚਲੋ ਚਵਾਊਗੀ ਕੱਦ ਕਾਠ ਦੇ ਵਜੂਦ ਦੇ ਹਿਸਾਬ ਨਾਲ।
ਠੀਕ ਆ ਠੀਕ ਹੈ। ਸੂਆ ਕਿੰਨਵਾਂ ਜੇ?
ਹਾਂਜੀ। ਸੂਆ ਵੀਰ ਜੀ ਪਹਿਲਾ ਜੀ।
ਅੱਛਾ ਜੇ ਪਹਿਲਾਂ ਹੀ ਸੂਆ ਸੂਣਾ।
ਹਾਂਜੀ, ਪਹਿਲਣ ਵੱਛੀ ਠੰਡੀ ਧੀਰੀ।
ਠੀਕ ਆ,
ਆਹ ਵੇਖੋ ਵੀਰ ਜੀ, ਪਲੂਣ ਵੈੜ ਆ ਤੇ ਕੱਦ ਬਹੁਤ ਜ਼ਿਆਦਾ ਵੱਛੀ ਦਾ ਤੇ।
ਕੱਦ ਕਾਠ ਚੰਗਾ ਵਾ ਹਨਾ।
ਹਾਂਜੀ।
ਚਲੋ ਤੋਰੋ ਹਾਂ ਇੱਕ ਵਾਰੀ।
ਵੀਡੀਓ 'ਚ ਭਾਵੇਂ ਕਿਸੇ ਨੂੰ ਛੋਟਾ ਲੱਗੇ, ਜਿਹੜਾ ਕੋਈ ਲਾਗੇ ਲਾਗੇ ਖਲੋ ਕੇ ਵੇਖੂਗਾ ਨਾ ਵੈੜ, ਤੇ ਪਤਾ ਲੱਗੂਗਾ ਵੀ ਵੈੜ ਵਾਕਿਆ ਵੈੜ ਦੇ ਲਾਗੇ ਮੈਂ ਖਲੋਤਾ।
ਨਹੀਂ ਸੋਹਣੀ ਵੈੜ। ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਕੱਦ ਵੇਖੋ, ਪਲੀ ਪੁਲੀ ਬਹੁਤ ਹੈ ਵੀਰ ਜੀ।
ਬਾਕੀ
ਵੈੜ ਆਈ ਆ ਵੀਰ
ਬਾਕੀ
ਸੌਦਾ ਲੈਣ ਲੱਗਿਆ ਪਸੀਨਾ ਆ ਜਾਂਦਾ।
ਜੀ ਫਾਰਮ ਚੋਂ ਖੁੱਲੀ, ਵੈੜ ਫਾਰਮ ਚੋਂ ਖੁੱਲੀ ਆਈ ਆ, ਥੋੜੀ ਤਲਿਆਰੇ ਦੀ ਔਲ ਕਰਦੀ ਆ।
ਠੀਕ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ, ਇਹ ਵੀ ਰਾਤ ਦਾ ਮੈਂ ਤਲਿਆਰਾ ਪਾਇਆ ਇਹਨੂੰ।
ਠੀਕ ਆ,
ਹਾਂਜੀ, ਥੋੜੀ ਜਿਹੀ ਤਲਿਆਰੇ ਦੀ ਔਲ ਕਰਦੀ ਆ ਵੱਛੀ। ਹਾਂਜੀ, ਵੱਛੀ ਦਾ ਕੱਦ ਕੁੱਦ ਵੀਰ ਜੀ ਬਹੁਤ ਆ ਤੇ।
ਠੀਕ ਆ ਜੀ, ਲੈ ਆਓ ਜੀ।
ਹਾਂਜੀ ਹਾਂਜੀ, ਕੱਦ ਬਹੁਤ ਜ਼ਿਆਦਾ, ਬੋਦੀ ਬਾਦੀ ਫੇਸ ਕੁਆਲਿਟੀ ਬੜੀ ਆ।
ਕਾਫੀ ਖੂਬਸੂਰਤ ਵੈੜ ਹੈ। ਅੱਜ ਸਾਰਾ ਹੀ ਮਾਲ ਸੋਹਣਾ ਵਾ ਜਿਹੜਾ ਵੀਰ ਜੀ ਉਹਨਾਂ ਦੇ ਕੋਲ, ਜਿੰਨੀਆਂ ਵੀ ਆ।
ਮਹਾਰਾਜ ਦੇਣ ਵਾਲਾ ਤੁਹਾਨੂੰ ਪਤਾ ਹੀ ਕੌਣ ਆ।
ਠੀਕ ਆ ਜੀ, ਚੰਗੇ ਦੁੱਧ ਵਾਲੇ ਪਸ਼ੂ ਆ ਜਿਹੜੇ ਅੱਜ ਜਿਹੜੀ ਵੈੜ ਹੁਣੇ ਵੀ ਗਈ ਆ, ਉਹ ਵੀ ਕਾਫੀ ਖੂਬਸੂਰਤ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਸੀ ਉਹ ਵੀ, ਤੇ ਇਹ ਵੀ ਸੋਹਣੀ ਵੈੜ ਆ ਜਿਹੜੀ।
ਹਾਂਜੀ ਹਾਂਜੀ, ਕੱਦ ਹੀ ਬਹੁਤ ਜ਼ਿਆਦਾ ਵੀਰ ਜੀ, ਵੱਡੀ ਵੈੜ ਆ, ਇਹ ਤੁਹਾਨੂੰ ਪਤਾ ਹੋਰ ਕੱਦ ਮਾਰ ਜਾਣਾ ਇਹਨੇ।
ਠੀਕ ਆ ਜੀ।
ਹਾਂਜੀ ਹਾਂਜੀ,
ਇਹ ਹੈ ਕਿ ਬਾਕੀ ਫਿਰ ਜਿਹੜੇ ਜਿਹੜੇ ਵੀਰ ਚੀਜ਼ਾਂ ਪਸ਼ੂ ਸਾਂਭਦੇ ਆ, ਉਹ ਫਿਰ ਮੁੱਲ ਵੀ ਉਹਨਾਂ ਦਾ ਪੈਂਦਾ ਵਾ। ਬਾਕੀ ਥਣ ਵੀ ਚੰਗੇ ਗੈਪ ਤੇ ਜਿਹੜਾ ਲੈ।
ਬਾਕੀ ਥਣ ਵੀ ਚੰਗਾ ਵੀਰ ਜੀ, ਇਹ ਪੂਰਾ ਚੱਡਾ ਭਰਨਾ ਵਾ ਵੈੜ ਨੇ ਤੇ।
ਤੇ ਇਹਦਾ ਮੁੱਲ?
ਹਾਂਜੀ, ਇਹ ਬਾਕੀ ਜਾਲ ਬਰੀਡ ਚ ਹੈ ਕਿਹੜੀ ਤੁਹਾਨੂੰ ਪਤਾ ਦੋਗਲਾ ਪਾਣੇ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਤਿਆਰ ਹੋ ਗਿਆ ਵੱਛੀ 80-85 ਹਜ਼ਾਰ ਦੀ ਆ।
ਹਾਂਜੀ,
ਹੁਣ ਮੁੱਲ ਕਰਨ ਨੂੰ ਭਾਵੇਂ 75,000 ਕਰੀਏ, 65,000 ਪੂਰੇ ਦੀ ਦੇਣੀ ਆ।
65,000 ਦੀ ਦੇ ਦੇਣੀ ਹੈ, ਬਾਕੀ ਛੋਟ ਛਾਟ ਵਿੱਚ।
ਹਾਂਜੀ, ਨਹੀਂ ਤੇ ਤਿਆਰ ਕਰਕੇ ਵੇਚ ਦਾਂਗੇ। ਹਾਂਜੀ ਹਾਂਜੀ,
ਠੀਕ ਹੈ। ਪ੍ਰੇਮ ਸਿੰਘ ਜੀ, ਕਰਨਾ ਕੋਈ ਮਾਨ?
ਨਹੀਂ, ਮੁੰਡਾ ਕਹਿੰਦਾ ਕਰੋੜ ਕੇ 65,000 ਦੀ ਦੇਣੀ ਹੈ, ਜਦੋਂ ਕੋਈ ਭੈਣ ਭਰਾ ਆ ਗਿਆ ਤੇ ਆਪਾਂ ਕੋਈ ਮਾਣ ਤੇ ਕਰਾਂਗੇ ਨਾ ਭੈਣ ਭਰਾ ਦਾ।
ਅੱਛਾ, ਠੀਕ ਹੈ।
ਠੀਕ ਆ ਨੀ ਗੱਲ? ਉਹ ਕਹਿੰਦਾ 65,000 ਰੁਪਏ ਕਰਨਾ। ਕੋਈ ਨਹੀਂ, ਕਰਾਂਗੇ ਮਾਣ, ਕੋਈ ਗੱਲ ਨੀ।
ਅੱਛਾ, ਕੋਈ ਫੋਨ ਲਾਵੇ, ਕੋਈ ਆਵੇ, ਸੌਦਾ ਕਰੇ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ।
ਕੋਈ ਜੋੜਾ ਲੈ ਜਾਊਗਾ ਫਿਰ ਵੀਰ ਜੀ ਮਾਨਤਾਨ ਵੱਧ ਕਰ।
ਹਾਂਜੀ ਹਾਂਜੀ।
ਇਹ ਆ ਕਿ ਕੋਈ ਪੱਥਰ ਤੇ ਲੀਕ ਨਹੀਂ ਆ।
ਨਾ ਨਾ ਨਾ, ਪੱਥਰ ਲੀਕ
ਨਾ ਨਾ, ਪੱਥਰ ਤੇ ਲੀਕ ਨਹੀਂ ਆ, ਭੈਣ ਭਰਾ ਕੋ
ਅੱਛਾ
ਨਾ ਹੋਊਗੀ ਨਾ ਮਾਰਾਂਗੇ।
ਖੜੇ ਯਾਦ ਕਰੇ। ਹਾਂਜੀ, ਪੱਥਰ ਤੇ ਲੀਕ ਨਹੀਂ ਆਪਾਂ ਮਾਰਨੀ।
ਅੱਛਾ, ਇਹ ਮਿੱਟੀ ਤੇ ਲੀਕ ਹੀ ਆ।
ਹਾਂਜੀ ਹਾਂਜੀ, ਮਿੱਟੀ ਤੇ ਹੀ ਆ।
ਠੀਕ ਆ,
ਆ ਵੀ ਵੀਰ ਜੀ ਪਹਿਲਾਂ ਪਲੂਣ ਵੱਛੀ ਆ, ਠੰਡੀ ਧੀਰੀ ਵੀਰ ਜੀ ਇਹ ਵੀ।
ਠੀਕ ਆ।
ਆਹ ਵੇਖੋ, ਪਿਓਰ ਚਾਰ ਦੰਦ ਆ ਵੀਰ ਜੀ ਮੂੰਹੋਂ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਵੀਰ ਜੀ ਆਹ ਵੇਖੋ, ਬੱਚੇ ਦਾ ਆ ਡਿੱਗ ਪਿਆ ਨਾੜੂ ਨਾਲ ਹੀ ਦਾ, ਹੁਣ ਨਾਲ ਹੀ ਟੁੱਟ ਗਿਆ, ਕੋਈ ਚੁੱਕ ਕੇ ਲਿਆਂਦਾ ਨਾ ਅੰਦਰੋਂ ਬੱਚਾ।
ਠੀਕ ਹੈ, ਠੀਕ ਹੈ। ਹਾਂਜੀ,
ਇਹਨੂੰ ਵੱਧ ਤੋਂ ਵੱਧ ਵੀਰ ਜੀ ਆਹ ਸੂਈ ਨੂੰ 5-6 ਦਿਨ ਹੋਏ ਜੇ।
ਠੀਕ ਆ।
ਹਾਂਜੀ,
ਤੇ ਹਵਾਨੇ ਤੇ ਕਰੀ ਨਾੜਾਂ ਨੂੜਾਂ ਤੁਹਾਨੂੰ ਦਿਖਾ ਦਈਏ, ਕਾਫੀ ਖੂਬਸੂਰਤ ਹਵਾਨਾ ਵਾ ਜਿਹੜਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੇ ਦੁੱਧ ਵੀਰ ਜੀ ਕਿੰਨਾ ਤਿਆਰ ਮੌਕੇ ਤੇ?
ਦੁੱਧ ਵੀਰ ਜੀ ਇਹਦੇ ਕੋਲ ਮੌਕੇ ਤੇ ਹੁਣ ਬੋਲਾ ਵਾਲੇ ਕੋ ਦੁੱਧ ਲਾ ਲੇ, ਦੁੱਧ 14 ਕਿਲੋ ਉੱਪਰ 12 ਕਿਲੋ ਮੰਨ ਕੇ ਚੱਲੀਏ, 12 ਕਿਲੋ।
ਪੱਕਾ ਦੁੱਧ ਹੈਗਾ ਜਿਹੜਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਪਾਈ ਅੱਧਾ ਕਿਲੋ ਘੱਟ ਹੋਈ ਆਪਾਂ ਕਹਿ ਨਹੀਂ ਸਕਦੇ। ਹਾਂਜੀ ਹਾਂਜੀ ਵੀਰ ਜੀ, ਇਹ ਚਵਾਈ ਜਾਊਗੀ 15-16 ਕਿਲੋ, ਵੱਧ ਵੀ ਚਵਾ ਸਕਦੀ ਕਿਉਂਕਿ ਪਹਿਲਣ ਵੈੜ ਆ, ਅਗਲੇ ਸੂਬੇ ਫੁੱਲ ਦੁੱਧ ਚਵਾਊਗੀ।
ਠੀਕ ਆ, ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਚਲੋ ਫਿਰ ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ, ਪਿਓਰ ਚਾਰ ਦੰਦ ਆ।
ਠੀਕ, ਦੰਦ ਚੈੱਕ ਕਰਾ ਦਈਏ ਤੇ
ਮੋਟਰਸਾਈਕਲ ਮਾਰਿਆ ਪਰਾਂ। ਆਹ ਵੇਖੋ, ਪਿਓਰ ਵੀਰ ਜੀ ਚਾਰ ਦੰਦ ਆ।
ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਆ, ਕੰਨੀਆਂ ਦੋਵੇਂ ਉਦਾਂ ਖਲੋਤੀਆਂ ਆ, ਛੋਟੀਆਂ ਦੰਦੀਆਂ ਉਦਾਂ ਖਲੋਤੀਆਂ, ਪਿਓਰ ਚਾਰ ਦੰਦ।
ਠੀਕ, ਛੋਟੇ ਦੰਦ ਜੇ ਉਤਰਾ ਹੀ, ਚਾਰ ਦੰਦ ਹੀ ਵੱਡੇ ਆ ਜਿਹੜੇ ਹਲੇ।
ਹਜੇ ਵੀਰ ਜੀ ਵੈੜ ਨੇ ਹੋਰ ਕੱਦ ਕਰਨਾ ਵਾ।
ਠੀਕ ਆ।
ਹਾਂਜੀ ਹਾਂਜੀ, ਥਣ ਭਾਂਡਾ ਬਹੁਤ ਸੋਹਣਾ ਲੱਗਾ ਵੈ।
ਬਾਕੀ ਅਜੇ ਥੋੜੀਆਂ ਥੋੜੀਆਂ ਭਲਾ ਵੀ ਹਵਾਨੇ ਤੇ ਹੈਗੀਆਂ ਵਾ, ਜੇ ਪੂਰੀਆਂ ਭਲਾ ਨਹੀਂ ਲੱਥੀਆਂ।
ਹਾਂਜੀ, ਹਜੇ ਵੀ ਭਲਾ ਭੁਲਾ ਚੋਂ ਨਿਕਲਦੀ ਹੈ ਵੱਛੀ।
ਆਜੋ ਲੈ ਆਓ ਵੀਰ ਜੀ।
ਬਾਕੀ ਵੀਰ ਜੀ ਟੌਰ ਬੜਾ ਵੱਛੀ ਦਾ, ਟੌਰ ਟੱਪਾ ਬੜਾ, ਫੇਸ ਕੁਆਲਿਟੀ ਬੜੀ ਨਿੱਕੀ ਜੀ ਲੱਗੀ ਵੈੜ ਦੀ।
ਹਾਂਜੀ, ਸੋਹਣੀ ਵੈੜ ਆ ਜਿਹੜੀ।
ਆਹ ਵੇਖੋ।
ਠੀਕ ਹੈ ਜੀ।
ਹਾਂਜੀ, ਕੱਦ ਕੁੱਦ ਬਹੁਤ ਆ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ?
ਮੁੱਲ ਤੇ ਵੀਰ ਜੀ ਵੱਛੀ ਇਹ ਵੀ 55,000 ਦੀ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ, ਕੋਈ ਵੀਰ ਭਰਾ ਖੜੇ ਵੇਚਣ ਵਾਲਾ ਵੀ ਤੇ ਚੱਲ ਉਹਨੂੰ ਵੀ ਜਲ ਪਾਣੀ ਗਾੜੀ ਮਿਲੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਜੇ ਆਪਾਂ ਹੀ ਫੜ ਕੇ ਵੱਟ ਕੱਢਤੇ ਤੇ ਗਾਂਹ ਕਿਸੇ ਨੇ ਕੀ ਲੈਣਾ।
ਹਾਂਜੀ ਹਾਂਜੀ।
ਹਾਂਜੀ, ਹੁਣ ਵੱਛੀ ਵੀਰ ਜੀ ਪੂਰੇ 45,000 ਦੀ ਵੱਛੀ ਦੇ ਦਾਂਗੇ, 45,000।
45,000 ਦੀ ਵਿੱਚ ਛੋਟ ਛਾੜ ਕਰ ਦੇਣੀ ਹੋਰ।
ਛੋਟ ਮੌਕੇ ਦੇ ਵੀਰ ਜੀ ਕੋਈ ਨਹੀਂ ਕਰ ਦਾਂਗੇ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਬਾਕੀ ਬਾਜ਼ਾਰ ਦੇ ਹਿਸਾਬ ਨਾਲ ਵੀਰ ਜੀ ਠੀਕ ਹੀ ਮੁੱਲ ਦੇ ਅਸੀਂ ਕਰਨ।
ਠੀਕ ਆ।
ਹਾਂਜੀ, ਮੁੱਲ ਤੇ ਜਾਇਜ਼ ਹੀ ਕੀਤਾ ਜੀ।
ਹੁਣ ਇੱਕ ਆ ਵੀ ਕਾਫੀ ਖੂਬਸੂਰਤ ਜੀ ਵੈੜ ਆ।
ਹਾਂਜੀ, ਇਹ ਸ਼ਹਿਰ ਵੀਰ ਜੀ, ਇਹ ਵੀ ਠੰਡੀ ਧੀਰੀ ਵੀਰ ਜੀ, ਇਹ ਵੀ ਠੰਡੀ ਧੀਰੀ ਵੱਛੀ, ਠੰਡੀ ਧੀਰੀ, ਸਾਰੀਆਂ ਵੈੜਾਂ ਠੰਡੀਆਂ ਧੀਰੀਆਂ।
ਠੀਕ ਆ। ਹਾਂ, ਥਣ ਦੇਖ ਸਕਦੇ ਇਹਦੇ ਵੀ ਲੱਗ। ਠੀਕ ਆ।
ਉਹ ਵੀ ਠੰਡੀ ਧੀਰੀ, ਉਹਦੇ ਥੱਲੇ ਵੀ ਹਾਂਜੀ ਬਹਿ ਜਾਓ ਭਾਵੇਂ।
ਤੇ ਇਹਦਾ ਬੱਚਾ ਜੇ ਕਿੰਨੇ ਕੁ ਚਿਰ ਦਾ ਹੋਊਗਾ?
ਹਾਂਜੀ, ਇਹਦਾ ਬੱਚਾ ਆ ਜੇ। ਇਹ ਵੀਰ ਜੀ ਕੋਈ ਮਹੀਨੇ ਦੇ ਲਗਭਗ ਹੋਊਗਾ।
ਬਾਹਰ ਹੀ ਜੇ ਮਹੀਨੇ ਤੋਂ।
ਹਾਂਜੀ ਹਾਂਜੀ, ਬਾਕੀ ਕੋਈ ਸਮਝਣਾ ਵੀਰ ਲਵੇ।
ਤੇ ਆਪਣੀ ਸਮਝਣਾ ਕੋ ਵੇਖ ਲੈ, ਆਪਣੀ ਸਮਝਣਾ ਵੇਖ ਲੈ, ਤੁਹਾਡੇ ਸਾਹਮਣੇ ਜੇ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਉਹ ਵੀਰ ਹੁਣੀ ਆਂਦੇ ਆਪਾਂ ਪਹਿਲੇ ਦਿਨ ਨਹੀਂ ਵੱਛਾ ਛੱਡਿਆ, ਵੱਛੇ ਦੇ ਨਾਲ ਔਲ ਕਰਦੀ ਆ ਥੋੜੀ ਜੀ।
ਅੱਛਾ
ਹਾਂਜੀ, ਕਿਉਂਕਿ ਪਹਿਲਣ ਵੈੜ ਆ ਤੇ ਬੱਚੇ ਦੇ ਨਾਲ ਕਈ ਵੈੜਾਂ ਔਲ ਕਰਦੀਆਂ ਦੁੱਧ।
ਅੱਛਾ, ਪਹਿਲਾਂ ਨਹੀਂ ਆ ਵੀ
ਹਾਂਜੀ ਹਾਂਜੀ, ਇੱਕ ਢੁੱਡ ਮਾਰਦਾ ਬੱਚਾ। ਹਾਂਜੀ, ਵੱਛਾ ਜੇ ਵੀਰ ਜੀ।
ਹੈ ਕੀ ਮਗਰ? ਠੀਕ ਆ, ਚਲੋ ਤੋਰ ਦੋ ਇਹਨਾਂ।
ਹਾਂਜੀ, ਜਰਸੀ ਵੱਛਾ ਮਗਰ।
ਬਾਕੀ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦਾ। ਦੁੱਧ ਕਿੰਨਾ ਇਹਦੇ ਕੋਲ?
ਬਾਕੀ ਦੁੱਧ ਵੀਰ ਜੀ ਕੋ 11 ਕਿਲੋ ਉੱਪਰ 10 ਕਿਲੋ ਮੰਨ ਕੇ ਚੱਲੀ ਆਪਾਂ।
ਠੀਕ, ਤੋਰ ਦੋ ਫਿਰ ਇਹਨਾਂ ਵੀ।
ਹਾਂਜੀ, ਕਿਉਂ ਵੀ ਮੇਰੇ ਕੋਲ ਵੀ ਆਈਆਂ, ਸਵੇਰੇ ਆਈਆਂ ਤੇ ਆਪਾਂ ਦੋ ਡੰਗ ਉਹਦਾ ਚੋਈਆਂ, 2-4 ਦਿਨ ਸੇਵਾ ਹੋ ਜੂਗੀ ਤੇ ਚਲੋ ਇਹ ਵੀ ਦੁੱਧ ਚੰਗਾ ਚਵਾਈ ਜਾਊਗੀ।
ਠੀਕ ਆ, ਲੈ ਜਾ ਵੀਰ ਜੀ।
ਬਾਕੀ ਵੀਰ ਜੀ ਸੋਹਣ ਪੁਣੇ ਚ ਬੜੀ ਵਛੀ,
ਬਾਕੀ ਸੋਹਣੀ ਵੈੜ ਆ, ਘਰੇ ਬੱਝੀ ਵੀ ਫੱਬਦਾ ਇਹੋ ਜਿਹਾ ਪਸ਼ੂ।
ਪਰ ਬੱਚੀ ਵੀ ਪਤਾ ਲੱਗੂਗਾ ਵੀ ਵੈੜ ਹੈਗੀ ਆ। ਹਾਂਜੀ, ਕੱਦ ਕੁੱਦ ਤੋਂ ਮੇਰਾ ਵੀਰ ਕੋਈ ਅੰਦਾਜ਼ਾ ਲਾ ਲੇ। ਇਹ ਵੀ ਪਿਓਰ ਚਾਰ ਦੰਦ ਆ ਵੀਰ ਜੀ, ਇਹ ਵੀ ਚਾਰ ਦੰਦ ਆ ਵੈੜ।
ਅੱਛਾ, ਇਹ ਵੀ ਚਾਰ ਦੰਦ ਹੀ ਆ।
ਹਾਂ ਵੇਖੋ, ਉਦਾਂ ਵੀਰ ਜੀ ਕੰਨੀਆਂ ਖਲੋਤੀਆਂ।
ਹਾਂ, ਦੇਖ ਸਕਦੇ ਪਿਓਰ ਚਾਰ। ਠੀਕ ਹੈ ਜੀ, ਚਲੋ ਲੈ ਜਾ।
ਹਾਂਜੀ ਹਾਂਜੀ, ਆ ਛੋਟੀਆਂ ਕੰਨੀਆਂ ਦੋ ਉਦਾਂ ਖਲੋਤੀਆਂ। ਇਹ ਨਹੀਂ ਵੀ ਹੋਵੇ ਜਵਾਨ ਤੇ ਅਸੀਂ ਚੌਗੀ ਆਖੀ ਜਾਈਏ।
ਠੀਕ ਆ।
ਹਾਂਜੀ ਹਾਂਜੀ, ਜਿਹੜਾ ਡੰਗਰ ਦੰਦਾ ਜਿਹਾ ਉਹ ਦੰਦਾ ਨਹੀਂ ਵੇਖਣਾ ਆਪਾਂ। ਬਾਕੀ ਵੀਰ ਜੀ ਇਹ ਵੀ ਪਲੂਨ ਵੈੜ ਆ, ਸੋਹਣੀ ਬਹੁਤ ਆ, ਠੰਡੀ ਧੀਰੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਕਰਨ ਨੂੰ ਭਾਵੇਂ 55,000 ਰੁਪਏ ਕਰੀ ਜਾਈਏ, ਇਹ ਵੀ ਵੱਛੀ 45,000 ਦੀ ਦੇ ਦਾਂਗੇ।
ਹਾਂਜੀ 45,000 ਦੀ।
ਹਾਂਜੀ, 45 ਦੀ ਦੇ ਦਾਂਗੇ।
ਵਿੱਚੋਂ ਕਿੰਨਾ ਮਾਨ ਕਰਨਾ ਜੀ?
ਵਿੱਚੋਂ ਮਾਨ ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ।
ਖੁੱਲਾ ਕਰ ਦਿਓ ਫਿਰ ਮਾਨ ਇਹ ਤਾਂ।
ਕੋਈ ਨਹੀਂ, ਮੌਕੇ ਤੇ ਕਰ ਦਾਂਗੇ, ਕੋਈ ਤਿੰਨੇ ਲੈ ਜਾਊਗਾ ਇਕੱਠੀਆਂ ਹੀ ਤੇ ਮਾਨ ਤਾਨ ਵੱਧ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ।
ਬਾਕੀ ਦੋ ਸੂਈਆਂ ਸਵਾਈਆਂ ਵਾ, ਇੱਕ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਇੱਥੇ ਆਓ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਾਸ ਕਰਕੇ ਖੜੋ।
ਬਸ।
ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ, ਆਪਣੀ ਤਸੱਲੀ ਕਰਕੇ ਖੜਨ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।